ਪੁੰਛ ਦੇ ਵਿੱਚ ਜੋ ਹਮਲਾ ਕੀਤਾ ਗਿਆ, ਉਸ ਦੇ ਵਿੱਚ ਇੱਕ ਭਾਰਤੀ ਫੌਜ ਦੇ ਜਵਾਨ ਦੀ ਮੌਤ ਹੋ ਚੁੱਕੀ ਹੈ। ਤਾਂ ਭਾਰਤੀ ਫੌਜ ਦਾ ਜਵਾਨ ਜਿਹੜਾ ਆ, ਉਹ ਸ਼ਹੀਦ ਹੋ ਚੁੱਕਿਆ ਹੈ ਪਾਕਿਸਤਾਨ ਦੇ ਨਾਲ ਗੋਲੀਬਾਰੀ ਦੇ ਦੌਰਾਨ। ਚਾਰ ਜਵਾਨ ਜਿਹੜੇ ਆ, ਉਹ ਡਟ ਕੇ ਸਾਹਮਣਾ ਕਰ ਰਹੇ ਸੀਗੇ, ਚਾਰ ਜਵਾਨ ਨਿਕਲੇ ਹੋਏ ਸੀਗੇ। ਤਸਵੀਰਾਂ ਅਸੀਂ ਦਿਖਾ ਰਹੇ ਹਾਂ ਤੁਹਾਨੂੰ। ਦਿਨੇਸ਼ ਸ਼ਹੀਦ ਹੋਏ ਨੇ। ਪੁੰਛ ਦੇ ਵਿੱਚ ਜਿਹੜੀ ਗੋਲੀਬਾਰੀ ਹੋਈ ਹੈ ਪਾਕਿਸਤਾਨ ਦੇ ਨਾਲ, ਦੁਸ਼ਮਣਾਂ ਦੇ ਨਾਲ, ਤਾਂ ਉਸ ਗੋਲੀਬਾਰੀ ਦੇ ਵਿੱਚ ਜਦੋਂ ਦਿਨੇਸ਼ ਤੇ ਉਹਨਾਂ ਦੀ ਟੀਮ ਦੇ ਵੱਲੋਂ ਕ੍ਰਾਸ ਫਾਇਰਿੰਗ ਕੀਤੀ ਗਈ, ਜਵਾਬੀ ਕਾਰਵਾਈ ਕੀਤੀ ਗਈ, ਤਾਂ ਉਸ ਦੇ ਵਿੱਚ ਦਿਨੇਸ਼ ਤੇ ਗੋਲੀ ਲੱਗ ਜਾਂਦੀ ਹੈ, ਜਿਸ ਕਾਰਨ ਆਰਮੀ ਦਾ ਜਵਾਨ ਦਿਨੇਸ਼ ਜਿਹੜਾ ਆ, ਜਿਸ ਦੀ ਉਮਰ ਬੱਤੀ ਸਾਲਾਂ ਦੱਸੀ ਗਈ ਹੈ, ਹਰਿਆਣਾ ਦੇ ਪਲਵਲ ਦਾ ਰਹਿਣ ਵਾਲਾ ਹੈ। ਦੋ ਹਜ਼ਾਰ ਚੌਦਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਭਰਤੀ ਹੁੰਦਾ ਹੈ ਔਰ ਪੰਜ ਭਰਾ ਨੇ ਟੋਟਲ। ਜੀ ਹਾਂ, ਦਿਨੇਸ਼ ਸਣੇ ਪੰਜ ਭਰਾ ਨੇ ਔਰ ਦੋ ਸਕੇ ਭਰਾ ਦਿਨੇਸ਼ ਦੇ ਹੋਰ ਜਿਹੜੇ ਨੇ, ਉਹ ਵੀ ਆਰਮੀ ਦੇ ਵਿੱਚ ਜਵਾਨ ਨੇ, ਆਰਮੀ ਦੇ ਵਿੱਚ ਭਰਤੀ ਹੋਏ ਨੇ। ਉਹ ਦਰਅਸਲ ਅਗਨੀਵੀਰ ਸਕੀਮ ਦੇ ਤਹਿਤ ਭਰਤੀ ਹੋਏ ਸੀ ਔਰ ਪੰਜਾਂ ਭਰਾਵਾਂ ਦਾ ਸਭ ਤੋਂ ਵੱਡਾ ਭਰਾ ਦਿਨੇਸ਼ ਸੀ, ਜਿਹੜਾ ਕਿ ਸ਼ਹੀਦ ਹੋ ਚੁੱਕਿਆ ਹੈ। ਦੋ ਛੋਟੇ ਭਰਾ ਸਕੇ ਜਿਹੜੇ ਨੇ, ਉਹ ਵੀ ਆਰਮੀ ਦੇ ਵਿੱਚ ਤਾਇਨਾਤ ਨੇ। ਅਗਨੀਵੀਰ ਸਕੀਮ ਦੇ ਤਹਿਤ ਉਹ ਇੰਡੀਅਨ ਫੌਜ ਦੇ ਵਿੱਚ ਭਰਤੀ ਹੋਏ ਸੀ। ਤਾਂ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੁੰਛ ਦੇ ਵਿੱਚ ਬੀਤੇ ਦਿਨ ਬਹੁਤ ਵੱਡਾ ਹਮਲਾ ਹੋਇਆ, ਇੱਕ ਗ੍ਰੰਥੀ ਸਿੰਘ ਦੀ ਵੀ ਉਹਦੇ ਵਿੱਚ ਮੌਤ ਹੋ ਜਾਂਦੀ ਹੈ, ਅਟੈਕ ਹੁੰਦਾ ਹੈ। ਤਾਂ ਉਸੇ ਦਰਮਿਆਨ ਦਿਨੇਸ਼ ਤੇ ਉਹਨਾਂ ਦੇ ਚਾਰ ਸਾਥੀ ਜਿਹੜੇ ਆ ਗਸ਼ਤ ਕਰ ਰਹੇ ਸੀ, ਜਿਸ ਸਮੇਂ ਗੋਲੀਬਾਰੀ ਜਿਹੜੀ ਉਹਨਾਂ ਦੇ ਉੱਪਰ ਹੁੰਦੀ ਹੈ ਔਰ ਉਸ ਗੋਲੀਬਾਰੀ ਦਾ ਜਵਾਬ ਜਿਹੜਾ ਆ, ਉਹ ਦਿਨੇਸ਼ ਅਤੇ ਉਹਨਾਂ ਦੀ ਟੀਮ ਦੇ ਵੱਲੋਂ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਬੱਤੀ ਸਾਲਾ ਆਰਮੀ ਦੇ ਜਵਾਨ, ਭਾਰਤੀ ਫੌਜ ਦੇ ਜਵਾਨ ਦਿਨੇਸ਼ ਦੇ ਗੋਲੀ ਲੱਗ ਜਾਂਦੀ ਹੈ ਔਰ ਦਿਨੇਸ਼ ਸ਼ਹੀਦ ਹੋ ਜਾਂਦਾ ਹੈ। ਅੱਜ ਅੰਤਿਮ ਰਸਮਾਂ ਜਿਹੜੀਆਂ ਨੇ, ਅੰਤਿਮ ਸੰਸਕਾਰ ਜਿਹੜਾ ਆ, ਉਹ ਪਲਵਲ ਦੇ ਵਿੱਚ, ਹਰਿਆਣਾ ਦੇ ਪਲਵਲ ਦੇ ਵਿੱਚ ਕੀਤਾ ਜਾਏਗਾ। ਸਰਕਾਰੀ ਸਨਮਾਨਾਂ ਦੇ ਨਾਲ ਦਿਨੇਸ਼ ਦਾ ਅੰਤਿਮ ਸੰਸਕਾਰ ਹੋਏਗਾ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜੋ ਪਾਕਿਸਤਾਨ ਦੇ ਪੁੰਛ ਦੇ ਵਿੱਚ ਹਮਲਾ ਕੀਤਾ ਗਿਆ ਸੀ, ਉਸ ਹਮਲੇ ਦੇ ਵਿੱਚ, ਉਸ ਗੋਲੀਬਾਰੀ ਦੇ ਦੌਰਾਨ ਦਿਨੇਸ਼ ਜਿਹੜੇ ਨੇ, ਉਹ ਸ਼ਹੀਦ ਹੋ ਚੁੱਕੇ ਨੇ। ਉਹਨਾਂ ਦੇ ਗੋਲੀ ਲੱਗੀ ਹੈ। ਗੋਲੀਬਾਰੀ ਦੇ ਦੌਰਾਨ ਉੱਥੇ ਮੌਜੂਦ ਸੀ, ਡਟ ਕੇ ਦਿਨੇਸ਼ ਹੁਣਾਂ ਨੇ ਉਸ ਦਾ ਸਾਹਮਣਾ ਕੀਤਾ ਤੇ ਉਸ ਦੇ ਦਰਮਿਆਨ ਦਿਨੇਸ਼ ਹੁਣਾਂ ਦੇ ਗੋਲੀ ਲੱਗਦੀ ਹੈ, ਜਿਸ ਕਾਰਨ ਦਿਨੇਸ਼ ਦੀ ਮੌਤ ਹੋ ਜਾਂਦੀ ਹੈ। ਸ਼ਹੀਦ ਹੋ ਚੁੱਕੇ ਨੇ ਦਿਨੇਸ਼, ਬੱਤੀ ਸਾਲਾਂ ਇਹਨਾਂ ਦੀ ਉਮਰ ਹੈ। ਪੰਜ ਭਰਾ ਨੇ ਔਰ ਤਿੰਨ ਭਰਾ ਇਹ ਫੌਜ ਦੇ ਵਿੱਚ ਹਨ ਔਰ ਜਿਨ੍ਹਾਂ ਦੇ ਵਿੱਚੋਂ ਦਿਨੇਸ਼ ਸ਼ਹੀਦ ਹੋ ਚੁੱਕਿਆ ਹੈ ਔਰ ਦੋ ਸਕੇ ਭਰਾ ਹੋਰ ਵੀ ਫੌਜ ਦੇ ਵਿੱਚ ਨੇ, ਜਿਹੜੇ ਅਗਨੀਵੀਰ ਸਕੀਮ ਦੇ ਤਹਿਤ ਭਰਤੀ ਹੋਏ ਸੀ। ਤੁਹਾਨੂੰ ਦੱਸ ਦਈਏ ਕਿ ਜੋ ਖਬਰ ਮਿਲ ਪਾ ਰਹੀ ਹੈ, ਦਿਨੇਸ਼ ਦੋ ਬੱਚਿਆਂ ਦਾ ਪਿਤਾ ਹੈ, ਹਰਿਆਣਾ ਦੇ ਪਲਵਲ ਦਾ ਰਹਿਣ ਵਾਲਾ ਹੈ ਤੇ ਅੱਜ ਅੰਤਿਮ ਸੰਸਕਾਰ ਜਿਹੜਾ ਆ ਦਿਨੇਸ਼ ਦਾ ਕੀਤਾ ਜਾਏਗਾ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ, ਲਾਂਸ ਨਾਇਕ ਦਿਨੇਸ਼, ਬੱਤੀ ਸਾਲਾ ਉਮਰ ਹੈ। ਪੁੰਛ ਦੇ ਵਿੱਚ ਗੋਲੀਬਾਰੀ ਦੇ ਦੌਰਾਨ ਜਵਾਬੀ ਕਾਰਵਾਈ ਕਰਦਿਆਂ ਹੋਇਆਂ ਦਿਨੇਸ਼ ਦੇ ਗੋਲੀ ਲੱਗੀ ਤੇ ਦਿਨੇਸ਼ ਸ਼ਹੀਦ ਹੋ ਗਿਆ। ਬਾਕੀ ਸਾਥੀ ਜਿਹੜੇ ਆ ਉਹ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਉੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਔਰ ਦਿਨੇਸ਼ ਨੂੰ ਡਾਕਟਰਾਂ ਦੇ ਵੱਲੋਂ ਮ੍ਰਿਤਕ ਐਲਾਨ ਦਿੱਤਾ ਗਿਆ ਹੈ। ਤਾਂ ਲਗਾਤਾਰ ਹੀ ਜੋ ਜੰਗ ਦੇ ਹਾਲਾਤ, ਤਣਾਅਪੂਰਨ ਹਾਲਾਤ ਬਣੇ ਹੋਏ ਨੇ, ਉਹਨਾਂ ਦੇ ਵਿਚਾਲੇ ਬਲੈਕ ਆਊਟ ਚੱਲ ਰਿਹਾ ਹੈ, ਮੌਕ ਡਰਿੱਲਾਂ ਚੱਲ ਰਹੀਆਂ ਨੇ, ਤਾਂ ਉੱਥੇ ਸਰਹੱਦਾਂ ਦੇ ਉੱਪਰ ਵੀ ਤਣਾਅ ਜਿਹੜਾ ਆ ਉਹ ਵਧਿਆ ਹੋਇਆ। ਪਰ ਬੀਤੇ ਕੱਲ ਪੁੰਛ ਦੇ ਵਿੱਚ ਜੋ ਗੋਲੀਬਾਰੀ ਹੋਈ ਹੈ, ਉਸ ਦੇ ਵਿੱਚ ਭਾਰਤੀ ਫੌਜ ਦੇ ਲਾਂਸ ਨਾਇਕ ਦਿਨੇਸ਼ ਜਿਹੜੇ ਨੇ ਉਹ ਸ਼ਹੀਦ ਹੋ ਚੁੱਕੇ ਨੇ। ਜੀ ਹਾਂ, ਦੁਸ਼ਮਣਾਂ ਦੇ ਗੋਲੀ ਦਾ ਸਾਹਮਣਾ ਕਰਦਿਆਂ ਹੋਇਆਂ ਉਹਨਾਂ ਨੇ ਵੀ ਦਲੇਰੀ ਦੇ ਨਾਲ ਡਟ ਕੇ ਉੱਥੇ ਲੜਾਈ ਲੜੀ ਤੇ ਉਸ ਗੋਲੀਬਾਰੀ ਦੇ ਵਿੱਚ ਦਿਨੇਸ਼ ਜਿਹੜੇ ਨੇ ਉਹ ਸ਼ਹੀਦ ਹੋ ਚੁੱਕੇ ਨੇ।